ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਇੱਕ ਆਰਗੈਨਿਕ ਫਰਟੀਲਾਈਜ਼ਰ ਬਣਾਉਣ। ਇਹਦੇ ਵਾਸਤੇ ਆਪਾਂ ਆਏ ਆ ਆ ਡੇਕ ਦੇ ਪੱਤੇ ਲੈਣ। ਚਾਹੇ ਤਾਂ ਤੁਸੀਂ ਨਿੰਮ ਦੇ ਪੱਤੇ ਲੈ ਸਕਦੇ ਹੋ ਤੇ ਚਾਹੇ ਤੁਸੀਂ ਡੇਕ ਦੇ ਪੱਤੇ ਲੈ ਲਓ, ਠੀਕ ਆ ਜੀ। ਇਹ ਡੇਕ ਵੀ ਜਿਹੜੀ ਆ ਨਿੰਮ ਦੀ ਮਾਸੀ ਦੀ ਕੁੜੀ ਹੁੰਦੀ ਆ, ਉਹਦੀ ਬਰਾਦਰੀ ਚੋਂ ਹੀ ਹੁੰਦੀ ਆ ਇਹ। ਜੇ ਤੁਹਾਨੂੰ ਨਿੰਮ ਨਹੀਂ ਮਿਲਦੀ ਤਾਂ ਤੁਸੀਂ ਆਹ ਡੇਕ ਲੈ ਸਕਦੇ ਹੋ। ਪੱਤੇ ਇਹਦੇ ਤੁਸੀਂ ਦੇਖ ਲਓ, ਆਹ ਰੁੱਖ ਆਪਣੇ ਖੇਤ ਵਿੱਚ ਲੱਗੇ ਹੋਏ ਆ। ਤੇ ਇੱਥੋਂ ਆਪਾਂ ਹੁਣ ਜਿਹੜੇ ਪਹਿਲਾਂ ਪੱਤੇ ਇਕੱਠੇ ਕਰ ਲਈਏ ਲਗਭਗ ਦਸ ਕੁ ਕਿਲੋ ਦੇ ਕਰੀਬ ਕਰੀਬ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਹਦੀ ਵਰਤੋਂ ਜਿਹੜੀ ਕਿਸ ਤਰ੍ਹਾਂ ਕਰਨੀ ਆ। ਪੱਤਿਆਂ ਦੀ ਮੈਂ ਜੀ ਵੀਹ ਕਿਲੋ ਦੀ ਬਾਲਟੀ ਭਰ ਲਈ ਆ ਨੱਪ ਨੱਪ ਕੇ, ਲਗਭਗ ਪੰਜ ਛੇ ਕਿਲੋ ਹੋ ਗਏ ਹੋਣੇ ਆ। ਤੇ ਹੁਣ ਆਪਾਂ ਚੱਲਦੇ ਆ ਘਰ। ਤੁਸੀਂ ਦੇਖ ਸਕਦੇ ਹੋ ਜੀ, ਟੇਕ ਦੇ ਪੱਤੇ ਮੈਂ ਤੋੜ ਕੇ ਘਰ ਆ ਗਈ ਆ। ਤੇ ਹੁਣ ਆਪਾਂ ਕਰਦੇ ਆ ਸਟਾਰਟ ਕਿ ਇਹਨੂੰ ਆਪਾਂ ਵਰਤਣਾ ਕਿਸ ਤਰ੍ਹਾਂ ਵਾ। ਪਰ ਮੈਂ ਇਹਦੀ ਜਿਹੜੀ ਮਾਤਰਾ ਵਾ ਨਾ ਜ਼ਿਆਦਾ ਬਣਾ ਰਹੀ ਆ, ਮੈਂ ਇਹਨੂੰ ਬਣਾਉਣਾ ਲਗਭਗ ਤੀਹ ਕਿਲੋ, ਠੀਕ ਆ ਜੀ। ਇਹ ਪੱਤੇ ਵੀ ਮੈਂ ਲੈ ਆਈ ਆ, ਛੇ ਸੱਤ ਕਿਲੋ ਦੇ ਕਰੀਬ ਕਰੀਬ ਪੱਤੇ ਹੈਗੇ ਆ ਅੰਦਾਜ਼ੇ ਨਾਲ, ਤੁਸੀਂ ਅੰਦਾਜ਼ੇ ਨਾਲ ਲੈ ਸਕਦੇ ਹੋ। ਤੇ ਇਹ ਮੈਂ ਤੀਹ ਲੀਟਰ ਦੇ ਹਿਸਾਬ ਨਾਲ ਬਣਾਉਂਗੀ ਕਿਉਂਕਿ ਮੈਂ ਸਾਰੀਆਂ ਸਰਦੀਆਂ ਜਿਹੜੀ ਇਹਦੀ ਵਰਤੋਂ ਕਰਨੀ ਆ। ਇਹ ਡੇਕ ਆ ਜੀ, ਇੱਕ ਹੁੰਦੀ ਨਿੰਮ, ਇੱਕ ਹੁੰਦੀ ਡੇਕ ਆ। ਇਹ ਵੀ ਉਹਦੇ ਖਾਨਦਾਨ ਚੋਂ ਹੁੰਦੀ ਆ, ਸੇਮ ਉੱਦਾਂ ਦੀ ਇਹਦੀਆਂ ਵੀ ਨਮੋਲੀਆਂ ਹੁੰਦੀਆਂ ਵਾ। ਨਮੋਲੀਆਂ ਗਾਂਹ ਜਾ ਕੇ ਲੱਗਦੀਆਂ ਹੁੰਦੀਆਂ ਗਰਮੀਆਂ ਦੇ ਵਿੱਚ, ਹਜੇ ਨਹੀਂ ਹੈਗਾ। ਉਹ ਤੋਂ ਵੀ ਤੇਲ ਵੀ ਬਣਾਇਆ ਜਾਂਦਾ ਆ ਤੇ ਬਹੁਤ ਗਰਮ ਤਸੀਰ ਦੀ ਹੁੰਦੀ ਆ ਇਹ ਤੇ ਬਹੁਤ ਜ਼ਿਆਦਾ ਕੌੜੀ ਹੁੰਦੀ ਆ। ਤੇ ਇੱਕ ਬਹੁਤ ਵਧੀਆ ਇਹ ਫੰਗੀਸਾਈਡ ਤੇ ਨਿਮਾਟੋਡ ਨੂੰ ਵੀ ਇਹ ਖਤਮ ਕਰਦਾ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਫੰਗਸ ਆ ਉਹ ਵੀ ਇਹਦੇ ਨਾਲ ਖਤਮ ਹੁੰਦੀਆਂ। ਤੇ ਸਪਰੇਅ ਵੀ ਇਹਦੀ ਤੁਸੀਂ ਕਰ ਸਕਦੇ ਹੋ ਤੇ ਇਹਨੂੰ ਜੜ੍ਹਾਂ ਦੇ ਵਿੱਚ ਵੀ ਦੇ ਸਕਦੇ ਹੋ, ਠੀਕ ਆ ਜੀ। ਜੜ੍ਹਾਂ 'ਚ ਦੇਣ ਦੇ ਵੀ ਇਹਦੇ ਬਹੁਤ ਸਾਰੇ ਫਾਇਦੇ ਹੁੰਦੇ ਆ, ਫੰਗਸ ਨਹੀਂ ਲੱਗਣ ਦਿੰਦਾ, ਨਿਮਾਟੋਡ ਨਹੀਂ ਲੱਗਣ ਦਿੰਦਾ ਤੇ ਕੋਈ ਵੀ ਜਿਹੜੇ ਜੜ੍ਹਾਂ ਦੇ ਕੀਟ ਵਗੈਰਾ ਹੁੰਦੇ ਆ ਨਾ ਉਹ ਇਹਦੇ ਨਾਲ ਨਹੀਂ ਲੱਗਦੇ, ਕਿਉਂਕਿ ਇਹਦਾ ਜਿਹੜਾ ਬਹੁਤ ਕੌੜਾ ਟੇਸਟ ਹੁੰਦਾ ਆ ਨਿੰਮ ਵਾਂਗੂ ਹੀ। ਤੁਸੀਂ ਇਸ ਤਰ੍ਹਾਂ ਦੇ ਪੱਤੇ ਪਹਿਚਾਣ ਲਓ। ਡੇਕ ਅਸੀਂ ਇਹਨੂੰ ਕਹਿ ਦਿੰਦੇ ਆ, ਇਹਨੂੰ ਡੀਕ ਵੀ ਕਹਿ ਦਿੰਦੇ ਆ, ਕਈ ਇਹਨੂੰ ਤਰੇਕ ਵੀ ਕਹਿੰਦੇ ਆ, ਠੀਕ ਆ ਜੀ। ਤੁਸੀਂ ਆਪਣੇ ਆਸ-ਪਾਸ ਕਿਤੇ ਵੀ ਦੇਖੋ, ਇਹ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣੀ ਆ। ਇਹਦੇ ਬਹੁਤ ਸਾਰੇ ਫਾਇਦੇ ਆ, ਇਹਨਾਂ 'ਚ ਨਿਊਟ੍ਰੀਸ਼ਨ ਦੀ ਵੈਲਿਊ ਬਹੁਤ ਜ਼ਿਆਦਾ ਆ ਇਹਦੀ। ਤੇ ਇਹ 'ਚ ਪੋਟਾਸ਼ੀਅਮ ਦੀ ਜਿਹੜੀ ਮਾਤਰਾ ਵਾ, ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪੋਟਾਸ਼ੀਅਮ ਹੁੰਦਾ ਉਹ ਫਲ ਫੁੱਲ ਜਿਹੜੀ ਆ ਉਹਦੀ ਗਿਣਤੀ ਵਧਾਉਂਦਾ ਵਾ, ਕਿਉਂਕਿ ਆਪਾਂ ਕੈਮੀਕਲ ਵਰਤਦੇ ਨਹੀਂ ਹੈਗੇ। ਤੇ ਇਹ ਸਾਰੇ ਆਪਾਂ ਨੂੰ ਜਿਹੜੇ ਪੋਸ਼ਕ ਤੱਤ ਵਾ ਇਹ ਆਪਾਂ ਇਹਨਾਂ ਚੀਜ਼ਾਂ ਤੋਂ ਫਿਰ ਪੂਰੇ ਕਰਨੇ ਪੈਂਦੇ ਆ। ਮੇਰਾ ਤਾਂ ਡੇਲੀ ਦਾ ਹੀ ਰੂਟੀਨ ਆ, ਲਗਭਗ ਤੀਜੇ ਦਿਨ ਮੈਂ ਜਿਹੜਾ ਕੋਈ ਨਾ ਕੋਈ ਫਰਟੀਲਾਈਜ਼ਰ ਬਣਾਉਂਦੀ ਆ ਤੇ ਮੇਰਾ ਉਦੋਂ ਤੱਕ ਪਿਛਲਾ ਜਿਹੜਾ ਖਤਮ ਹੋ ਜਾਂਦਾ ਤੇ ਅੱਗੇ ਵਾਲਾ ਮੈਂ ਹੋਰ ਚੀਜ਼ ਦਾ ਬਣਾ ਕੇ ਫਿਰ ਰੱਖ ਲੈਂਦੀ ਆ। ਕੈਲਸ਼ੀਅਮ ਦੀ ਵੀ ਇਹਦੇ ਵਿੱਚ ਇੱਕ ਚੰਗੀ ਮਾਤਰਾ ਆ ਤੇ ਕੈਲਸ਼ੀਅਮ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਿੱਟੀ ਦੇ ਵਿੱਚ ਜਿਹੜਾ ਸੁਧਾਰ ਕਰਦਾ ਆ, ਜੜ੍ਹਾਂ ਨੂੰ ਵਧੀਆ ਤੇ ਰੋਗ ਰਹਿਤ ਰੱਖਦਾ ਆ।
ਇਹ 'ਚ ਹੋਰ ਜੀ ਮੈਗਨੀਸ਼ੀਅਮ ਵੀ ਬਹੁਤ ਚੰਗੀ ਮਾਤਰਾ 'ਚ ਆ, ਫਾਸਫੋਰਸ, ਜ਼ਿੰਕ ਤੇ ਇੱਕ ਐਂਟੀ ਫੰਗਲ ਵੀ ਇਹ ਇੱਕ ਚੰਗਾ, ਮਤਲਬ ਇਹਨੂੰ ਤੁਸੀਂ ਗਿਣ ਸਕਦੇ ਹੋ। ਇੰਨੀਆਂ ਕੁ ਚੀਜ਼ਾਂ ਦਾ ਮੈਨੂੰ ਇਹਦੇ ਬਾਰੇ ਪਤਾ ਸੀ, ਕਿਉਂਕਿ ਮੈਂ ਇਹਦੀ ਵਰਤੋਂ ਕਾਫੀ ਦੇਰ ਦੀ ਪਹਿਲਾਂ ਤੋਂ ਵੀ ਕਰਦੀ ਆ ਰਹੀ ਹਾਂ। ਤੇ ਹੁਣ ਮੈਂ ਇਹਨੂੰ ਲਗਭਗ ਚਾਰ ਪੰਜ ਮਹੀਨੇ ਦੇ ਨਾਲ ਕੱਢ ਲੈਣੇ, ਜਿੰਨਾ ਕੁ ਮੈਂ ਇਹ ਬਣਾਉਣ ਲੱਗੀ ਇੰਨੇ ਨਾਲ ਚਾਰ ਪੰਜ ਮਹੀਨੇ ਮੇਰੇ ਮਤਲਬ ਨਿਕਲ ਜਾਣੇ ਆ ਸਪਰੇਅ ਦੇ ਨਾਲ। ਠੀਕ ਆ ਜੀ। ਹੁਣ ਆਪਾਂ ਇੱਕ ਡਰੰਮੀ ਦੇ ਵਿੱਚ ਲਵਾਂਗੇ ਵੀਹ ਤੋਂ ਪੱਚੀ ਲੀਟਰ ਪਾਣੀ ਤੇ ਇਹਨੂੰ ਸਾਰੀ ਜਿਹੜੀ ਇਹ ਡੇਕ ਆ, ਇਹਨੂੰ ਉਹਦੇ ਵਿੱਚ ਆਪਾਂ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਡਰਮ ਦੇ ਵਿੱਚ ਮੈਂ ਪਾਣੀ ਲੈ ਲਿਆ ਲਗਭਗ ਵੀਹ ਲੀਟਰ। ਇਹ ਸਾਰੇ ਪੱਤੇ ਜਿੰਨੇ ਵੀ ਸੀਗੇ ਢੇਕ ਦੇ, ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਪਾਣੀ ਨੂੰ ਲਗਭਗ ਤੀਹ ਲੀਟਰ ਕਰਕੇ ਆਪਾਂ ਭਰ ਦੇਵਾਂਗੇ। ਪੱਤੇ ਮੈਂ ਸਾਰੇ ਪਾਤੇ ਆ ਤੇ ਹੁਣ ਆਪਾਂ ਇਹਨੂੰ ਪਾਣੀ ਨਾਲ ਭਰ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਡਰਮ ਦੇ ਵਿੱਚ ਆਪਾਂ ਤੀਹ ਲੀਟਰ ਪਾਣੀ ਪਾਤਾ ਆ ਤੇ ਹੁਣ ਆਪਾਂ ਇਹਨੂੰ ਬਸ ਢੱਕ ਦੇਵਾਂਗੇ ਲਗਭਗ ਦੋ ਮਹੀਨੇ ਵਾਸਤੇ। ਇਸ ਤੋਂ ਬਾਅਦ ਹੁਣ ਆਪਾਂ ਦੋ ਮਹੀਨੇ ਬਾਅਦ ਤੁਹਾਡੇ ਤੁਹਾਨੂੰ ਮਿਲਦੇ ਹਾਂ, ਫਿਰ ਆਪਾਂ ਤੁਹਾਨੂੰ ਇਹਦੇ ਬਾਰੇ ਹੋਰ ਥੋੜ੍ਹੀ ਜਿਹੀ ਜਾਣਕਾਰੀ ਉਹ ਦਵਾਂਗੇ ਕਿ ਤੁਸੀਂ ਇਹਦੀ ਜਿਹੜੀ ਵਰਤੋਂ ਵਾ ਉਹ ਕਿਸ ਤਰ੍ਹਾਂ ਕਰਨੀ ਆ, ਜੜ੍ਹਾਂ ਵਿੱਚ ਕਿੰਨਾ ਤੁਸੀਂ ਇਹਨੂੰ ਪਾਣਾ ਤੇ ਜਿਹਦੀ ਇਹਦੀ ਸਪਰੇਅ ਕਰਨੀ ਆ ਉਹ ਤੁਸੀਂ ਕਿੰਨੀ ਮਾਤਰਾ ਦੇ ਵਿੱਚ ਕਰਨੀ ਆ। ਤੇ ਮਿਲਦੇ ਹਾਂ ਆਪਾਂ ਲਗਭਗ ਸੱਠ ਤੋਂ ਸੱਤਰ ਦਿਨ ਬਾਅਦ। ਆਪਣਾ ਡਰਮ ਰੱਖੇ ਨੂੰ ਜੀ ਸੱਤਰ ਤੋਂ ਬਹੱਤਰ ਦਿਨ ਹੋ ਚੁੱਕੇ ਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਹਦੀ ਜਿਹੜੀ ਫਰਟੀਲਾਈਜ਼ਰ ਆ ਕਿਸ ਤਰ੍ਹਾਂ ਦਾ ਬਣਿਆ। ਤੁਸੀਂ ਦੇਖ ਸਕਦੇ ਹੋ, ਜਿਹੜੇ ਡੇਕ ਦੇ ਪੱਤੇ ਸੀਗੇ ਬਿਲਕੁਲ ਗਲ ਚੁੱਕੇ ਆ ਉਹ, ਤੇ ਇਹਦਾ ਰੰਗ ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਕਾਲਾ ਹੋ ਚੁੱਕਾ ਆ, ਬਿਲਕੁਲ ਜਿੱਦਾਂ ਰਾਖ ਹੁੰਦੀ ਹੈ, ਇੰਨਾ ਜ਼ਿਆਦਾ ਇਹਦਾ ਰੰਗ ਜਿਹੜਾ ਗੂੜਾ ਗ੍ਰੀਨ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਰੰਗ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੰਨਾ ਜ਼ਿਆਦਾ ਇਹਦਾ ਅਸਰ ਜਿਹੜਾ ਵਾ ਪੱਤਿਆਂ ਦਾ ਉਹ ਨਿਕਲਿਆ ਹੋਊਗਾ ਇਹਦੇ ਵਿੱਚ। ਹੁਣ ਇਹਦੀ ਵਰਤੋਂ ਦੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਕਿ ਇਹਦੀ ਵਰਤੋਂ ਤੁਸੀਂ ਕਿਸ ਤਰ੍ਹਾਂ ਕਰਨੀ ਹੈ, ਜੜ੍ਹਾਂ 'ਚ ਇਹਨੂੰ ਤੁਸੀਂ ਕਿੰਨਾ ਦੇਣਾ, ਤੇ ਜੇ ਤੁਸੀਂ ਇਹਦੀ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇਹਦੀ ਜਿਹੜੀ ਮਾਤਰਾ ਉਹ ਕਿੰਨੀ ਪਾਉਣੀ ਆ। ਜੇ ਤਾਂ ਇਹਦੀ ਤੁਸੀਂ ਜੀ ਸਪਰੇਅ ਕਰਨੀ ਆ, ਠੀਕ ਆ ਜੀ, ਫਿਰ ਤੁਸੀਂ ਇਹਨੂੰ ਲਵੋ ਛਾਣ ਕੇ, ਤੇ ਜੇ ਤੁਸੀਂ ਇਹਨੂੰ ਇਦਾਂ ਹੀ ਪਾਣਾ ਆ ਫਿਰ ਤੁਸੀਂ ਇਦਾਂ ਹੀ ਇਹਦੇ ਪੱਤੇ ਸਾਈਡ ਨੂੰ ਕਰੋ, ਇਹਦਾ ਲਗਭਗ ਦੋ ਲੀਟਰ ਜਿਹੜਾ ਲੈ ਕੇ ਵੀਹ ਲੀਟਰ ਦੀ ਬਾਲਟੀ ਵਿੱਚ ਪਾ ਲਓ। ਦੋ ਲੀਟਰ ਮੈਂ ਇੱਧਰ ਪਾ ਚੁੱਕੀ ਆ ਤੇ ਹੁਣ ਆਪਾਂ ਇਹ ਵੀਹ ਲੀਟਰ ਦੀ ਬਾਲਟੀ ਆ, ਇਹਨੂੰ ਪਾਣੀ ਦੇ ਨਾਲ ਆਪਾਂ ਬਿਲਕੁਲ ਫੁੱਲ ਭਰ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਈਏ। ਵੀਹ ਲੀਟਰ ਆਪਾਂ ਪਾਣੀ ਪਾਉਣਾ ਜੀ, ਦੋ ਲੀਟਰ ਜਿਹੜਾ ਆਪਾਂ ਲਿਕੁਇਡ ਲੈਣਾ ਜਿਹੜਾ ਆਪਾਂ ਬਣਾਇਆ ਡੇਕ ਦਾ, ਤੇ ਬਾਕੀ ਅਠਾਰਾਂ ਲੀਟਰ ਪਾਣੀ। ਪਾਣੀ ਦੀ ਮੈਂ ਬਾਲਟੀ ਭਰ ਲਈ ਆ ਜੀ, ਤੇ ਹੁਣ ਜਿੰਨਾ ਕਿ ਮੇਰੇ ਬੂਟਿਆਂ ਦੇ ਵਿੱਚ ਪੈ ਜਾਊਗਾ, ਲਗਭਗ ਇੱਕ ਲੀਟਰ ਪੈ ਜਾਵੇ, ਦੋ ਲੀਟਰ ਪੈ ਜਾਵੇ, ਓਨਾ ਕੁ ਮੈਂ ਜਿਹੜਾ ਸਾਰੇ ਬੂਟਿਆਂ ਦੇ ਵਿੱਚ ਪਾਣੀ ਇਹ ਪਾ ਦੇਣਾ। ਇਹ ਬਹੁਤ ਵਧੀਆ ਇੱਕ ਕੀਟਨਾਸ਼ਕ, ਇੱਕ ਫੰਗੀਸਾਈਡ, ਇਨਸੈਕਟੀਸਾਈਡ, ਮਤਲਬ ਜਿੰਨੇ ਵੀ ਆਪਣੇ ਨੂੰ ਜ਼ਰੂਰੀ ਹੁੰਦੇ ਆ ਨਾ ਬੂਟਿਆਂ ਦੇ ਵਾਸਤੇ, ਨਿਊਟ੍ਰੀਸ਼ਨ ਤੁਸੀਂ ਕਹਿ ਲਓ ਜਾਂ ਫੰਗੀਸਾਈਡ, ਕੁਛ ਵੀ, ਮਤਲਬ ਸਾਰੇ ਤੱਤ ਲਗਭਗ ਇਹਦੇ 'ਚੋਂ ਆਪਾਂ ਨੂੰ ਮਿਲ ਜਾਣੇ ਆ। ਇੱਕ ਦੋ ਚੀਜ਼ਾਂ ਜਿਹੜੇ ਪੋਸ਼ਕ ਤੱਤ ਆ ਉਹ ਇਹਦੇ ਵਿੱਚ ਨਹੀਂ ਹੈਗੇ, ਲਗਭਗ ਬਹੁਤ ਸਾਰੇ ਹੈਗੇ ਆ। ਤੇ ਆਪਾਂ ਇਸੇ ਤਰ੍ਹਾਂ ਹੁਣ ਸਾਰੀ ਇਹਦੀ ਪਾਣੀ ਦੀ ਮਾਤਰਾ ਜਿਹੜੀ ਇਹਨਾਂ ਨੂੰ ਪਾ ਦੇਵਾਂਗੇ।
ਪਾਣੀ ਤੁਸੀਂ ਅੰਦਾਜ਼ੇ ਦੇ ਨਾਲ ਪਾ ਦੇਣਾ ਜਿੰਨਾ ਕੁ ਤੁਹਾਡੇ ਬੂਟੇ ਨੂੰ ਜ਼ਰੂਰਤ ਆ, ਕਿਉਂਕਿ ਇਹ ਪਾਣੀ ਦੇ ਨਾਲ ਨਾ ਕੋਈ ਵੀ ਪ੍ਰੋਬਲਮ ਨਹੀਂ ਆਉਣੀ ਹੈਗੀ। ਤੁਸੀਂ ਡਰਨਾ ਨਹੀਂ ਬਿਲਕੁਲ ਵੀ, ਜਾਂ ਫੰਗਸ ਲੱਗ ਜੂ ਜਾਂ ਕੁਛ ਹੋ ਜੂ, ਕਿਉਂਕਿ ਜਿਹੜੀ ਡੇਕ ਹੁੰਦੀ ਹੈ ਨਾ, ਇਹ ਨਿੰਮ ਦੀ ਹੀ ਤੁਸੀਂ ਖਾਨਦਾਨ ਚੋਂ ਕਹਿ ਸਕਦੇ ਹੋ। ਉਹੀ ਸਾਰੇ ਪੋਸ਼ਕ ਤੱਤ ਇਹਦੇ ਵਿੱਚ ਹੁੰਦੇ ਆ, ਉਹੀ ਸਾਰੀ ਫੰਗੀਸਾਈਡ ਵੀ, ਇਨਸੈਕਟੀਸਾਈਡ, ਨਿਮਾਟੋਡ ਤੱਕ ਨੂੰ ਵੀ ਇਹ ਕਾਫੀ ਮਾਤਰਾ ਦੇ ਵਿੱਚ ਜਿਹੜਾ ਉਹ ਕੰਟਰੋਲ ਕਰ ਲੈਂਦਾ, ਔਰ ਬਿਲਕੁਲ ਔਰਗੈਨਿਕ ਤਰੀਕੇ ਦੇ ਨਾਲ। ਤੇ ਇਹਨੂੰ ਬਣਾਉਣ ਦਾ ਹੁਣ ਬਿਲਕੁਲ ਜਿਹੜਾ ਲਾਸਟ ਹੀ ਸਮੇਂ ਚੱਲ ਰਿਹਾ ਹੈ ਨਵੰਬਰ ਦੇ ਵਿੱਚ, ਕਿਉਂਕਿ ਇਹਨੇ ਹੁਣ ਪੱਤੇ ਜਿਹੜੇ ਸਾਰੇ ਝਾੜ ਦੇਣੇ ਆ ਡੇਕ ਨੇ ਤੇ ਨਿੰਮ ਨੇ ਵੀ, ਤੇ ਇਹਨੇ ਫਿਰ ਬਸ ਹੁਣ ਸੌਂ ਜਾਣਾ ਲਗਭਗ ਦੋ ਤਿੰਨ ਮਹੀਨਿਆਂ ਵਾਸਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਲਗਭਗ ਜਿਹੜੇ ਰੁੱਖ ਪੱਤੇ ਝਾੜਦੇ ਆ, ਉਹ ਬਾਅਦ ਚੋਂ ਸੌਣ ਸੌਣ ਸੌਂ ਜਾਂਦੇ ਤਿੰਨ ਚਾਰ ਮਹੀਨੇ ਵਾਸਤੇ, ਤੇ ਫਿਰ ਪੱਤਾ ਕੋਈ ਰਹਿ ਹੀ ਨਹੀਂ ਜਾਣਾ, ਤੇ ਫਿਰ ਆਪਣੇ ਕੋਲ ਇਹ ਬਣਾ ਵੀ ਨਹੀਂ ਹੋਣਾ। ਇਸ ਕਰਕੇ ਹੁਣ ਮੈਂ ਜਿਹੜਾ ਲਗਭਗ ਛੇ ਸੱਤ ਮਹੀਨਿਆਂ ਵਾਸਤੇ ਇਹਨੂੰ ਬਣਾ ਕੇ ਰੱਖ ਲਿਆ, ਤਾਂ ਕਿ ਆਪਣਾ ਜਿਹੜਾ ਆਉਣ ਵਾਲਾ ਸਮੇਂ ਆ ਸਰਦੀਆਂ ਦਾ, ਉਹ ਲੰਘ ਜਵੇ। ਉਸ ਤੋਂ ਬਾਅਦ ਫਿਰ ਜਦੋਂ ਪੱਤੇ ਹਰੇ ਆ ਗਏ, ਉਦੋਂ ਬਾਅਦ ਫਿਰ ਮੈਂ ਇਹਨੂੰ ਇੱਕ ਵਾਰੀ ਬਣਾ ਲੈਣੀ ਹੁੰਦੀ ਦੁਬਾਰਾ। ਤੇ ਇਹਨੂੰ ਵੀ ਤੁਸੀਂ ਇੱਕ ਵਾਰੀ ਜ਼ਰੂਰ ਬਣਾਓ, ਜਿੱਦਾਂ ਤੁਸੀਂ ਨਿੰਮ ਦਾ ਫੰਗੀਸਾਈਡ ਬਣਾਉਂਦੇ ਹੋ ਨਾ, ਸੇਮ ਹੀ ਤੁਸੀਂ ਇਹਦਾ ਵੀ ਬਣਾ ਸਕਦੇ ਹੋ, ਕਿਉਂਕਿ ਨਿੰਮ ਕੀ ਕਈ ਵਾਰੀ ਕੀ ਹੁੰਦਾ, ਬਹੁਤ ਘੱਟ ਆਪਾਂ ਨੂੰ ਮਿਲਦੀਆਂ ਵਾ। ਨਿੰਮ ਨਾ ਆਪਾਂ ਨੂੰ ਕਈ ਵਾਰੀ ਮਿਲਦੀ ਨਹੀਂ ਹੈਗੀ। ਸਾਡੇ ਸਾਡੇ ਤਾਂ ਪੰਜਾਬ 'ਚ ਬਹੁਤ ਘੱਟ ਨਿੰਮਾਂ ਰਹਿ ਗਈਆਂ। ਪਿਛਲੇ ਸਾਲ ਵੀ ਸਰਦੀਆਂ ਦੇ ਵਿੱਚ ਨਾ ਨਿੰਮਾਂ ਜਿਹੜੀਆਂ ਜ਼ਿਆਦਾ ਸੁੱਕ ਗਈਆਂ ਸੀ, ਤੇ ਸਾਡੇ ਇੱਕ ਦੋ ਨਿੰਮਾਂ ਹੈਗੀਆਂ ਵਾ, ਉਹਦਾ ਆਪਾਂ ਪਹਿਲਾਂ ਬਣਾ ਚੁੱਕੇ ਹਾਂ, ਲੇਕਿਨ ਡੇਕਾਂ ਬਹੁਤ ਆ ਸਾਡੇ ਖੇਤ ਵਿੱਚ, ਇਸ ਕਰਕੇ ਫਿਰ ਅਸੀਂ ਉਹਦਾ ਜ਼ਿਆਦਾ ਬਣਾ ਲਈਦਾ, ਕਿਉਂਕਿ ਫਾਇਦੇ ਦੋਨਾਂ ਦੇ ਸੇਮ ਹੀ ਆ। ਸਾਰੇ ਬੂਟਿਆਂ ਨੂੰ ਮੈਂ ਪਾਤਾ ਜਿੰਨੀ ਕੁ ਜ਼ਰੂਰਤ ਸੀਗੀ, ਤੇ ਤੁਸੀਂ ਵੀ ਇਹ ਆਪਣਾ ਘਰ ਦੇ ਵਿੱਚ ਬਣਾਓ ਤੇ ਆਪਣੇ ਬੂਟਿਆਂ ਨੂੰ ਜ਼ਰੂਰ ਪਾਓ, ਇਹਦੀ ਵਰਤੋਂ ਜ਼ਰੂਰ ਕਰੋ। ਤੇ ਇੱਕ ਬਹੁਤ ਵਧੀਆ ਜਿਹੜਾ ਇਹ ਟੌਨਿਕ ਤੁਸੀਂ ਕਹਿ ਸਕਦੇ ਹੋ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ, ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਮੇਰਾ ਵੀਡੀਓ ਵਧੀਆ ਲੱਗਦੀ ਆ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੀਆਂ ਵੀਡੀਓ, ਮੇਰਾ ਚੈਨਲ ਚੰਗਾ ਲੱਗਦਾ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰੋ, ਤਾਂ ਕਿ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਨੌਲੇਜ ਮਿਲ ਸਕੇ ਇਸ ਬਾਰੇ ਕਿ ਇਹ ਵੀ ਇੱਕ ਇਹੋ ਜਿਹਾ ਦਰਖਤ ਆ ਜਿਹਦੀ ਆਪਾਂ ਵਰਤੋਂ ਜਿਹੜੀ ਕਰ ਸਕਦੇ ਹਾਂ। ਬਿਲਕੁਲ ਫ੍ਰੀ ਦਾ ਆ, ਇਹਦੇ ਵਿੱਚ ਕੋਈ ਖਰਚਾ ਨਹੀਂ ਆਉਂਦਾ। ਰੋਡ ਸਾਈਡ ਤੋਂ ਤੁਸੀਂ ਕਿਤੇ ਵੀ ਇਹਨੂੰ ਲਿਆ ਸਕਦੇ ਹੋ। ਹਜੇ ਨਿੰਮਾਂ ਘੱਟ ਮਿਲਦੀਆਂ, ਲੇਕਿਨ ਡੇਕਾਂ ਬਹੁਤ ਜ਼ਿਆਦਾ ਆ ਪੰਜਾਬ ਦੇ ਵਿੱਚ। ਤੁਸੀਂ ਕਿਤੇ ਵੀ ਲੈ ਕੇ ਇਹਦੀ ਵਰਤੋਂ ਜ਼ਰੂਰ ਕਰੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।